ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। IPL 2025 ਚ ਆਪਣੇ ਪਹਿਲੇ ਮੈਚ ਨਾਲ ਛਾਏ ਆਸ਼ੂਤੋਸ਼ ਸ਼ਰਮਾ, ਛੱਕੇ ਨਾਲ ਦਿੱਲੀ ਕੈਪੀਟਲਸ ਨੂੰ ਜਿਤਾਇਆ ਮੈਚ। IPL 2025 ਚ ਦਿੱਲੀ ਕੈਪੀਟਲਸ ਆਸ਼ੂਤੋਸ਼ ਸ਼ਰਮਾ ਨੇ ਆਪਣੇ ਪਹਿਲੇ ਮੈਚ ਵਿੱਚ ਹੀ ਸਨਸਨੀ ਮਚਾ ਦਿੱਤੀ। IPL 2000 ਚੌਥਾ ਮੈਚ 24 ਮਾਰਚ ਨੂੰ ਦਿੱਲੀ ਕੈਪੀਟਲਸ ਅਤੇ ਲਖਨਊ ਸੁਪਰ ਜਾਇੰਟਸ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਆਸ਼ੂਤੋਸ਼ ਸ਼ਰਮਾ ਨੇ ਆਪਣੀ ਖੇਡ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ। ਆਸ਼ੂਤੋਸ਼ ਨੇ ਬੱਲੇ ਨਾਲ ਤੂਫਾਨੀ ਪਾਰੀ ਖੇਡੀ, ਜਿਸ ਕਾਰਨ ਦਿੱਲੀ ਦੀ ਟੀਮ ਇੱਕ ਰੋਮਾਂਚਕ ਮੈਚ ਵਿੱਚ ਲਖਨਊ ਨੂੰ ਇੱਕ ਵਿਕਟ ਨਾਲ ਹਟਾਉਣ ਵਿੱਚ ਕਾਮਯਾਬ ਰਹੀ। ਆਸ਼ੂਤੋਸ਼ ਨੇ ਬੱਲੇ ਨਾਲ ਅਜਿਹਾ ਕਹਿਰ ਢਾਹਿਆ ਕਿ ਲਖਨਊ ਟੀਮ ਦੇ ਗੇਂਦਬਾਜ਼ 209 ਦੌੜਾਂ ਦੇ ਵੱਡੇ ਸਕੋਰ ਦਾ ਬਚਾਅ ਵੀ ਨਾ ਕਰ ਸਕੇ। ਦਿੱਲੀ ਲਈ ਆਸ਼ੂਤੋਸ਼ ਸ਼ਰਮਾ ਨੇ 31 ਗੇਂਦਾਂ ਵਿੱਚ 66 ਦੌੜਾਂ ਲਈ ਦੇ ਜੇਤੂ ਪਾਰੀ ਖੇਡੀ। ਇਸ ਪਾਰੀ ਵਿੱਚ ਉਸ ਨੇ 5 ਚੌਕੇ ਅਤੇ 6 ਛੱਕੇ ਮਾਰੇ ਸਨ। ਆਸ਼ੂਤੋਸ਼ ਸ਼ਰਮਾ ਨੇ ਪਿਛਲੇ ਸੀਜ਼ਨ ਵਿੱਚ ਪੰਜਾਬ ਲਈ ਖੇਡਦੇ ਹੋਏ ਸਾਬਤ ਕਰ ਦਿੱਤਾ ਕਿ ਉਹ ਲੰਮੀ ਰੇਸ ਦੇ ਘੋੜੇ ਹਨ ਅਤੇ ਹੁਣ 18ਵੇਂ ਸੀਜ਼ਨ ਵਿੱਚ ਉਹਨਾਂ ਨੇ ਦਿੱਲੀ ਲਈ ਪਹਿਲੇ ਹੀ ਮੈਚ ਵਿੱਚ ਜੇਤੂ ਪਾਰੀ ਖੇਡ ਦੀ ਸਨਸਨੀ ਮਚਾ ਦਿੱਤੀ ਹੈ। ਆਓ ਜਾਣਦੇ ਹਾਂ ਆਸ਼ੂਤੋਸ਼ ਸ਼ਰਮਾ ਬਾਰੇ। ਆਸ਼ੂਤੋਸ਼ ਮੱਧ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਕਸਬੇ ਰਤਲਾਮ ਦੇ ਹਨ। 15 ਸਤੰਬਰ 1998 ਨੂੰ ਆਸ਼ੂਤੋਸ਼ ਸ਼ਰਮਾ ਦਾ ਜਨਮ ਹੋਇਆ। ਬਚਪਨ ਵਿੱਚ ਹੀ ਆਰਥਿਕ ਤੰਗੀ ਦੇ ਕਾਰਨ ਆਸ਼ੂਤੋਸ਼ ਨੂੰ ਇੱਕ ਕ੍ਰਿਕਟ ਟਿਕਟ ਖਰੀਦਣ ਲਈ ਵੀ ਬਹੁਤ ਸੰਘਰਸ਼ ਕਰਨਾ ਪੈਂਦਾ ਸੀ, ਪਰ ਕ੍ਰਿਕਟ ਪ੍ਰਤੀ ਉਹਨਾਂ ਨੂੰ ਜਨੂੰਨ ਉਸ ਨੂੰ ਮੱਧ ਪ੍ਰਦੇਸ਼ ਕ੍ਰਿਕਟ ਐਸੋਸੀਏਸ਼ਨ ਅਕੈਡਮੀ ਲੈ ਗਿਆ, ਜਿੱਥੇ ਉਸ ਨੇ ਕ੍ਰਿਕਟ ਦੇ ਗੁਰੂ ਸਿੱਖੇ। ਸਖਤ ਮਿਹਨਤ, ਤਿਆਗ ਤੇ ਸਾਹਮਣੇ ਦੇ ਸਮਰਪਣ ਦੇ ਕਾਰਨ ਉਹ 2018 ਵਿੱਚ ਮੱਧ ਪ੍ਰਦੇਸ਼ ਦੇ ਲਈ ਘਰੇਲੂ ਕ੍ਰਿਕਟ ਖੇਡਣ ਲਈ ਸਫਲ ਰਿਹਾ। ਕੁਝ ਸਾਲ ਮੱਧ ਪ੍ਰਦੇਸ਼ ਲਈ ਖੇਡਣ ਤੋਂ ਬਾਅਦ ਉਹ ਰੇਲਵੇ ਟੀਮ ਵਿੱਚ ਸ਼ਾਮਲ ਹੋ ਗਿਆ ਅਤੇ ਫਿਰ ਉਸ ਨੇ ਕਦੇ ਮੁੜ ਕੇ ਪਿਛਾਂਹ ਨਹੀਂ ਦੇਖਿਆ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।